ਕੁਰਾਲੀ ਦੇ ਵਾਰਡ ਨੰਬਰ 7 ਦੇ 5 ਸਾਲਾ ਬੱਚੇ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਨਾਕਾਮ। ਬੱਚੇ ਦੀ ਮਾਂ ਨੇ ਬੱਚੇ ਨੂੰ ਕਿਡਨੈਪਰਾਂ ਦੀ ਚੁੰਗਲ ਦੇ ਵਿੱਚ ਬੜੀ ਮੁਸ਼ਕਲ ਦੇ ਨਾਲ ਖਿੱਚਿਆ। ਮਾਪਿਆਂ ਨੇ ਸਿਟੀ ਪੁਲਿਸ ਥਾਣੇ ਵਿੱਚ ਦਰਜ ਕਰਵਾਈ ਸ਼ਿਕਾਇਤ, ਜਾਂਚ ਸ਼ੁਰੂ।
ਪਤਾ ਹੀ ਨਹੀਂ ਸਰ, ਵਾਹਿਗੁਰੂ ਜਾਣਦਾ ਹੈ, ਬਸ ਬਹੁਤ ਬਚਾਅ ਹੋ ਗਿਆ ਅੱਜ ਬਹੁਤ। ਕੱਲ੍ਹ ਨੂੰ ਕਿਸੇ ਨਾਲ ਵੀ ਵਾਪਰ ਸਕਦਾ ਹੈ। ਆਪਾਂ ਇਸ ਕਰਕੇ ਕੰਪਲੇਂਟ ਦਿੱਤੀ। ਨਾਲੇ ਵਿਚਾਲੇ ਜਿਹੜਾ ਬੱਚਾ ਬੈਠਾ ਸੀ, ਰੱਬ ਜਾਣੇ ਵੀ ਉਹਨਾਂ ਦਾ ਬੱਚਾ ਸੀ, ਡਰੱਗ ਐਡਿਕਟਡ ਸੀਗਾ ਜਾਂ ਉਹ ਵੀ ਕਿਸੇ ਦਾ ਕਿਡਨੈਪ ਕਰ ਰਹੇ ਸੀਗੇ।
ਜਦ ਮੈਨੂੰ ਨਹੀਂ ਦੇਖਿਆ ਤਾਂ ਇੱਕ ਬਾਈਕ ਵਾਲਾ ਆ ਰਿਹਾ ਸੀਗਾ, ਇੱਕ ਅੰਕਲ ਸੀਗੇ, ਵਿੱਚ ਇੱਕ ਬੱਚਾ ਸੀਗਾ, ਇਹ ਵਿੱਚ ਬਿਲਕੁਲ ਦਬੋ ਕੇ ਬਿਠਾਇਆ ਹੋਇਆ ਸੀਗਾ ਉਹਨੂੰ। ਜਦ ਮੈਂ ਖਿੱਚਿਆ ਉਹਨਾਂ ਨੂੰ, ਉਹਨਾਂ ਦੀ ਬਾਈਕ ਵੀ ਗੇਰੀ ਅਤੇ ਅੱਗੋਂ ਦੀ ਮੈਨੂੰ ਕਹਿੰਦੇ, ਤੁਸੀਂ ਧੱਕਾ ਮਤਲਬ ਖਿੱਚ ਕਿਉਂ ਰਹੇ ਹੋ?
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਜੋ ਵੀਡੀਓ ਅੱਜ ਤੁਹਾਨੂੰ ਅਸੀਂ ਵਿਖਾਉਣ ਜਾ ਰਹੇ ਹਾਂ, ਉਹ ਹਰ ਇੱਕ ਪਰਿਵਾਰ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਹਰ ਇੱਕ ਪਰਿਵਾਰ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਬੱਚਾ ਸਕੂਲ ਜਾਵੇ ਅਤੇ ਪੜ੍ਹ ਲਿਖ ਕੇ ਚੰਗਾ ਇਨਸਾਨ ਬਣੇ। ਪਰ ਜਦੋਂ ਸਕੂਲ ਤੋਂ ਘਰ ਬੱਚਾ ਲੌਟਦਾ ਹੈ ਤੇ ਉਸ ਦੇ ਨਾਲ ਜੇਕਰ ਮਾਪੇ ਉਸ ਨੂੰ ਲੈਣ ਵਾਸਤੇ ਉਸ ਸੜਕ ਤੇ ਨਹੀਂ ਜਾਂਦੇ ਤਾਂ ਕਦੇ ਵੀ ਕੋਈ ਵੱਡਾ ਵੱਡਾ ਹਾਦਸਾ ਵਾਪਰ ਸਕਦਾ ਹੈ। ਅਜਿਹਾ ਹੀ ਇੱਕ ਹਾਦਸਾ ਕੁਰਾਲੀ ਦੇ ਵਾਰਡ ਨੰਬਰ 7 ਦੇ ਵਿੱਚ ਹੋਣ ਤੋਂ ਬਚ ਗਿਆ। ਆਖਰ ਪੂਰਾ ਮਾਮਲਾ ਕੀ ਹੈ? ਸਾਡੇ ਨਾਲ ਭਾਈ ਸਾਹਿਬ ਨੇ। ਭਾਈ ਸਾਹਿਬ, ਪਹਿਲਾਂ ਆਪਣਾ ਨਾਮ ਕੀ ਹੈ ਉਹ ਦੱਸਿਓ।
ਸਰ, ਪ੍ਰੀਤ ਕਵਲ ਸਿੰਘ।
ਕੀ ਗੱਲ ਹੋ ਗਈ ਸੀਗੀ ਅੱਜ?
ਸਰ, ਮੈਂ ਕੰਮ 'ਤੇ ਸੀਗਾ ਅਤੇ ਬੇਟੇ ਨੂੰ ਅੱਗੇ ਮੈਂ ਲੈ ਆਉਂਦਾ ਹੁੰਦਾ ਅਤੇ ਅੱਜ ਮੈਂ ਲੇਟ ਹੋ ਗਿਆ ਥੋੜ੍ਹਾ ਜਿਹਾ, ਤਾਂ ਵਾਈਫ ਲੈਣ ਜਾ ਰਹੇ ਸੀ। ਸਾਡੇ ਸਾਹਮਣੇ ਦੀਦੀ ਨੇ, ਇਹਨਾਂ ਦੇ ਬੱਚੇ ਵੀ ਪੜ੍ਹਦੇ ਨੇ ਅਤੇ ਸਕੂਲੋਂ ਲੈ ਕੇ ਆ ਰਹੇ ਸੀ, ਸਾਰੇ ਨਾਲ ਸੀਗੇ। ਅਤੇ ਮੇਰੇ ਕੋਲ ਮੇਰਾ ਕੰਸਟਰਕਸ਼ਨ ਦਾ ਕੰਮ ਹੈ, ਮੇਰੀ ਲੇਬਰ ਆਉਂਦੀ ਹੈ ਅਤੇ ਦੀਦੀ ਨੂੰ ਲੱਗਾ ਵੀ ਕਿਤੇ ਲੇਬਰ ਦਾ ਕੋਈ ਬੰਦਾ ਲੈਣ ਆਇਆ ਅਤੇ ਉਹ ਸਾਡਾ ਕੋਈ ਜਾਣਕਾਰ ਬੰਦਾ ਨਹੀਂ ਸੀ, ਨਾ ਲੇਬਰ ਵਾਲਾ ਸੀਗਾ, ਜਿਸਨੇ ਸਾਡੇ ਬੱਚੇ ਨੂੰ ਉਠਾਲ ਕੇ ਮੋਟਰਸਾਈਕਲ 'ਤੇ ਬਿਠਾ ਲਿਆ। ਨਾਲ ਇੱਕ ਲੇਡੀਜ਼ ਵੀ ਸੀ ਅਤੇ ਇੱਕ ਬੱਚਾ ਉਹਨਾਂ ਦੇ ਵਿਚਾਲੇ ਬੈਠਾ ਸੀ ਜਿਹੜੀ ਅੱਖਾਂ ਬੰਦ ਸੀਗੀਆਂ। ਅਤੇ ਮੈਂ ਪੂਰਾ ਮਾਮਲਾ ਦੇਖਿਆ ਨਹੀਂ, ਮੈਨੂੰ ਸਾਰਾ ਮੇਰੀ ਵਾਈਫ ਨੇ ਦੱਸਿਆ ਅਤੇ ਦੀਦੀ ਨੇ। ਅਤੇ ਉਹ ਬੱਚਾ ਮੇਰਾ ਇਹਨਾਂ ਨੇ ਬਿਠਾਲ ਕੇ ਉਹ ਕੁਦਰਤੀ ਆਪਣੇ ਘਰ ਵੱਲ ਨੂੰ ਆ ਗਏ ਅਤੇ ਅੱਗੇ ਮੇਰੇ ਵਾਈਫ ਖੜ੍ਹੇ ਸੀ, ਕਿਉਂਕਿ ਮੈਂ ਲੇਟ ਹੋ ਗਿਆ ਤਾਂ ਫੋਨ ਕਰਤਾ ਸੀ, ਇਹ ਲੈਣ ਜਾ ਰਹੇ ਸੀ ਬਾਹਰ ਅਤੇ ਇਹ ਗਲੀ ਦੇ ਬਾਹਰ ਹੀ ਖੜ੍ਹੇ ਸੀ ਵੀ ਉੱਧਰੋਂ ਦੀਦੀ ਆ ਰਹੇ ਹੈ ਦੇਖ ਕੇ। ਅਤੇ ਉਹ ਬੰਦੇ ਬਾਈਕ 'ਤੇ ਲੈ ਕੇ ਜਾ ਰਹੇ ਸੀ। ਥੋੜ੍ਹੀ ਜਿਹੀ ਅੱਗੇ ਵਾਈਫ ਨੇ ਦੇਖਿਆ ਜਦ ਕੋਈ ਲੈ ਕੇ ਜਾ ਰਿਹਾ, ਇਹਨਾਂ ਨੇ ਹੱਥ ਮਾਰਿਆ, ਉਹ ਰੁਕੇ ਨਹੀਂ। ਇਹਨਾਂ ਨੂੰ ਵੀ ਪਹਿਲਾਂ ਇਹੀ ਲੱਗਾ ਵੀ ਉਹ ਲੇਬਰ ਵਾਲੇ ਆ, ਪਰ ਜਦ ਹੱਥ ਮਾਰੇ ਤਾਂ ਨਹੀਂ ਰੁਕਿਆ, ਇਹਨੇ ਇੱਕਦਮ ਬੱਚਾ ਖੋਹ ਲਿਆ। ਜਦ ਖੋਹ ਲਿਆ, ਉਹ ਕਹਿੰਦੇ ਤੁਸੀਂ ਬੱਚਾ ਕਾਹਤੋਂ ਖੋਹ ਰਹੇ ਹੋ?
ਤੇ ਵਾਈਫ ਨੇ ਕਿਹਾ ਵੀ ਮੇਰਾ ਬੱਚਾ ਹੈ। ਬਸ ਉਸ ਤੋਂ ਬਾਅਦ ਕੀ ਹੋਇਆ ਕੀ ਨਹੀਂ, ਇਹਨਾਂ ਦੀ ਕੋਈ ਆਵਾਜ਼ ਨਹੀਂ ਨਿਕਲੀ। ਇਹ ਤਾਂ ਇੱਕਦਮ ਘਬਰਾ ਗਏ। ਉਹ ਮੋਟਰਸਾਈਕਲ ਵੀ ਇਹਨਾਂ ਨੇ ਸੁੱਟਤਾ ਸੀ, ਮਤਲਬ ਫੜ ਲਏ। ਉਸ ਤੋਂ ਬਾਅਦ ਇਹ ਆਪ ਘਬਰਾ ਗਏ ਬਹੁਤ ਜ਼ਿਆਦਾ। ਬੱਚੇ ਨੂੰ ਗਲ ਲਾ ਕੇ ਇਹ ਘਰ ਨੂੰ ਆ ਗਏ। ਆਣ ਕੇ ਇਹਨਾਂ ਨੇ ਮੈਨੂੰ ਫੋਨ ਕਰਿਆ ਵੀ ਇੱਦਾਂ ਇੱਦਾਂ ਘਟਨਾ ਵਾਪਰ ਗਈ ਹੈ। ਤੇ ਮੈਂ ਕਿਹਾ ਕੋਈ ਨਹੀਂ, ਤੁਸੀਂ ਘਰਾਂ ਚਲੋ, ਮੈਂ 5 ਮਿੰਟਾਂ 'ਚ ਆ ਗਿਆ। ਸਰ, ਮੈਂ ਘਰ ਆਇਆ ਤਾਂ ਫਿਰ ਘਰ ਆ ਕੇ ਦੇਖਿਆ ਤਾਂ ਬਸ ਇਹ ਰੋ ਰਹੇ ਸੀ। ਪਹਿਲਾਂ ਬੋਲੇ ਕੁਝ ਨਹੀਂ, ਸ਼ਾਂਤ ਸੀਗੇ ਬਸ। ਜਦ ਮੈਂ ਆਇਆ, ਇਹਨਾਂ ਨੇ ਮੈਨੂੰ ਦੱਸਿਆ, ਮੈਂ ਦੁਬਾਰਾ ਪੁੱਛਿਆ, 2 ਮਿੰਟ ਬੁਲਾਇਆ, ਬਹੁਤ ਘਾਬਰੇ ਹੋਏ ਸੀ। ਘਾਬਰਨ ਤੋਂ ਬਾਅਦ ਇਹਨਾਂ ਨੇ ਫਿਰ ਸਾਰੀ ਦੱਸੀ ਵੀ ਕੀ ਕੀ ਹੋਇਆ। ਬਸ ਫਿਰ ਉਸ ਤੋਂ ਬਾਅਦ ਸਰ, ਹੁਣ ਸਾਨੂੰ ਹਾਲੇ ਤੱਕ ਕੁਝ ਨਹੀਂ ਸਮਝ ਆ ਰਿਹਾ ਵੀ ਕੀ ਹੋ ਗਿਆ ਤੇ ਕੀ ਹੋ ਰਿਹਾ।
ਤੁਹਾਡੇ ਬੱਚਾ ਕਿੰਨੇ ਸਾਲ ਦਾ ਹੈ ਤੇ ਕੀ ਨਾਮ ਹੈ ਬੱਚੇ ਦਾ?
ਸਰ, ਗੁਰਜੋਤ ਸਿੰਘ ਨਾਮ ਹੈ, 5 ਸਾਲ ਦਾ ਹੈ ਤੇ ਸਕੂਲ 'ਚ ਪੜ੍ਹਦਾ ਹੈ। ਈਵਨ ਇਹਨਾਂ ਦੇ ਬੱਸ ਨੰਬਰ 3 ਦੇ ਡਰਾਈਵਰ ਨੇ ਜੇ ਬਲਕੌਰ ਸਿੰਘ, ਉਹ ਡਰਾਈਵਰ ਇੰਨੇ ਵਧੀਆ ਨੇ ਵੀ ਜਦ ਤੱਕ ਬੱਚਾ 20 ਡਿੰਗਾ ਪੱਟ ਨਾ ਲਵੇ ਜਾਂ ਪਰਿਵਾਰਕ ਕੋਈ ਬੰਦਾ ਖੜਾ ਨਾ ਹੋਵੇ, ਉਦੋਂ ਬੰਦਾ 10-10 ਮਿੰਟ ਵੀ ਵੇਟ ਕਰ ਲੈਂਦੇ ਨੇ। ਤੇ ਉਹ ਤਾਂ ਚਲੋ ਦੀਦੀ ਪਿੱਛੇ ਸੀਗੇ, ਉਹਨਾਂ ਨੇ ਦੇਖ ਕੇ ਭੇਜਤਾ ਵੀ ਇਕੱਠੇ ਜਾ ਰਹੇ ਹੈ। ਦੀਦੀ ਹੁਣੀ ਵੀ ਆ ਰਹੇ ਸੀ, ਦੀਦੀ ਨੂੰ ਲੱਗਾ ਲੇਬਰ ਦਾ ਬੰਦਾ ਹੈ। ਮਤਲਬ ਹੁਣ ਸਮਝ ਨਹੀਂ ਲੱਗਾ ਸਾਨੂੰ ਸਰ ਕੀ ਹੋਇਆ ਕੀ ਨਹੀਂ। ਅਸੀਂ ਆਪੇ ਹੁਣ ਹਾਲੇ ਹਾਲੇ ਵੀ ਸਾਨੂੰ ਕੁਝ ਨਹੀਂ ਪਤਾ ਬਸ।
ਇਸ ਸੰਬੰਧੀ ਪੁਲਿਸ ਨੂੰ ਕੋਈ ਜਾਣਕਾਰੀ ਦਿੱਤੀ ਹੈ ਜੀ?
ਹਾਂਜੀ ਸਰ, ਹੁਣੀ ਥੋੜ੍ਹੀ ਦੇਰ ਪਹਿਲਾਂ ਮੈਂ ਕੰਪਲੇਂਟ ਕਰਾ ਕੇ ਆਇਆ ਜੀ ਕੁਰਾਲੀ ਸਿਟੀ ਥਾਣੇ 'ਚ, ਤੇ ਉੱਥੇ ਜਿਹੜੇ ਆਈਓ ਸਾਹਿਬ ਨੇ ਉਹ ਹਾਈ ਕੋਰਟ ਗਏ ਹੋਏ ਨੇ, ਉਹ ਥੋੜ੍ਹੀ ਦੇਰ 'ਚ ਆ ਰਹੇ ਨੇ। ਫੋਨ ਉਹਨਾਂ ਦਾ ਆ ਲਿਆ ਹੈ ਤੇ ਉਹ ਕਹਿੰਦੇ ਮੈਂ ਹਾਈ ਕੋਰਟ ਤੋਂ ਸਿੱਧਾ ਹੋ ਕੇ ਤੁਹਾਡੇ ਕੋਲ ਆ ਰਿਹਾ।
ਤੁਸੀਂ ਜ਼ਰੂਰ ਭਾਵੁਕ ਦਿਖ ਰਹੇ ਹੋ ਭਾਜੀ। ਇਹ ਤਾਂ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਤੁਹਾਡਾ ਕੁਝ ਨਾ ਕੁਝ ਚੰਗਾ ਕੰਮ ਕੀਤਾ ਹੋਇਆ ਅੱਗੇ ਆਣਾ, ਨਹੀਂ ਤਾਂ ਕੁਝ ਹੋਰ ਵੀ ਹੋ ਸਕਦਾ ਸੀ।
ਪਤਾ ਹੀ ਨਹੀਂ ਸਰ, ਵਾਹਿਗੁਰੂ ਜਾਣਦਾ ਹੈ। ਬਸ ਬਹੁਤ ਬਚਾਅ ਹੋ ਗਿਆ ਅੱਜ ਬਹੁਤ, ਕੱਲ੍ਹ ਨੂੰ ਕਿਸੇ ਨਾਲ ਵੀ ਵਾਪਰ ਸਕਦਾ ਹੈ। ਆਪਾਂ ਇਸ ਕਰਕੇ ਕੰਪਲੇਂਟ ਦਿੱਤੀ, ਨਾਲੇ ਵਿਚਾਲੇ ਜਿਹੜਾ ਬੱਚਾ ਬੈਠਾ ਸੀ, ਰੱਬ ਜਾਣੇ ਵੀ ਉਹਨਾਂ ਦਾ ਬੱਚਾ ਸੀ, ਡਰੱਗ ਐਡਿਕਟਡ ਸੀਗਾ ਜਾਂ ਉਹ ਵੀ ਕਿਸੇ ਦਾ ਕਿਡਨੈਪ ਕਰ ਰਹੇ ਸੀਗੇ, ਇਹ ਵੀ ਨਹੀਂ ਪਤਾ ਜੀ, ਕਿਸੇ ਦਾ ਬੱਚਾ ਹੀ ਨਾ ਹੋਵੇ ਉਹ। ਤਾਂ ਅਸੀਂ ਕੰਪਲੇਂਟ ਦੇ ਕੇ ਆਏ ਹਾਂ, ਨਾਲ ਲਿਖਾ ਕੇ ਆਏ ਹਾਂ ਇਹ ਗੱਲ।
ਕੋਈ ਸੀਸੀਟੀਵੀ ਫੁਟੇਜ ਵੀ, ਕੈਮਰਾ ਕੁਮਰਾ ਦੇਖਿਆ ਵੀ ਹੈ ਜੀ ਅੱਜ ਤੱਕ?
ਕੁਝ ਵੀ ਨਹੀਂ ਦੇਖਿਆ ਜੀ। ਇੱਧਰਲੇ ਪਾਸੇ ਗਲੀ 'ਚ ਤਾਂ ਹੈ ਨਹੀਂ, ਪਰ ਪਿੱਛੇ ਜਾ ਕੇ ਬਾਹਰ ਜਾ ਕੇ ਦੇਖਣਾ ਹੁਣੀ, ਹੁਣ ਚੈੱਕ ਕਰਨ ਜਾਵਾਂਗੇ। ਉਹ ਆ ਰਹੇ ਨੇ ਆਈਓ ਸਾਹਿਬ, ਜਦੋਂ ਆਉਂਦੇ ਆ, ਸੁਖਦੇਵ ਨਾਮ ਦੱਸਿਆ ਸੀ ਉਹਨਾਂ ਨੇ, ਉਹ ਆਉਂਦੇ ਆ ਤਾਂ ਫਿਰ ਚੈੱਕ ਕਰਨ ਜਾਵਾਂਗੇ।
ਸਾਡੇ ਨਾਲ ਮੈਡਮ ਵੀ ਨੇ ਜਿਨ੍ਹਾਂ ਨੇ ਬੱਚੇ ਦੀ ਜਾਨ ਬਚਾਈ ਹੈ। ਮੈਡਮ, ਆਪਣਾ ਨਾਮ ਕੀ ਹੈ?
ਪਰਮੀਤ ਕੌਰ।
ਕੀ ਹੋਇਆ ਸੀ ਸਰ?
ਮੈਂ ਆਪਣੇ ਬੱਚੇ ਨੂੰ ਲੈਣ ਜਾ ਰਹੀ ਸੀਗੀ। ਮੈਂ ਦੀਦੀ ਤੋਂ ਪੁੱਛਿਆ, ਦੀਦੀ ਗੁਰਜੋਤ, ਦੀਦੀ ਕਹਿੰਦੇ ਉਹ ਪੈਦਲ ਪੈਦਲ ਆ ਰਿਹਾ। ਜਦ ਮੈਨੂੰ ਨਹੀਂ ਦੇਖਿਆ ਤਾਂ ਇੱਕ ਬਾਈਕ ਵਾਲਾ ਆ ਰਿਹਾ ਸੀਗਾ। ਇੱਕ ਅੰਕਲ ਸੀਗੇ, ਵਿੱਚ ਇੱਕ ਬੱਚਾ ਸੀਗਾ, ਇਹ ਵਿੱਚ ਬਿਲਕੁਲ ਦਬੋ ਕੇ ਬਿਠਾਇਆ ਹੋਇਆ ਸੀਗਾ ਉਹਨੂੰ। ਜਦ ਮੈਂ ਖਿੱਚਿਆ ਉਹਨਾਂ ਨੂੰ, ਮੈਂ ਉਹਨਾਂ ਦੀ ਬਾਈਕ ਵੀ ਗੇਰੀ ਤੇ ਅੱਗੋਂ ਦੀ ਮੈਨੂੰ ਕਹਿੰਦੇ ਤੁਸੀਂ ਤੱਕ ਮਤਲਬ ਖਿੱਚ ਕਿਉਂ ਰਹੇ ਹੋ? ਜਦ ਮੈਂ ਉਤਾਰ ਲਿਆ, ਉਹਨਾਂ ਨੇ ਬੈਗ ਵੀ ਉੱਥੇ ਹੀ ਰੱਖਤਾ, ਉਹ ਸਿੱਧਾ ਹੀ ਚਲੇ ਗਏ।
ਕਿਸ ਤਰ੍ਹਾਂ ਦੇਖਣ ਨੂੰ ਹੁਲੀਆ ਕਿਸ ਤਰ੍ਹਾਂ ਦਾ ਸੀਗਾ ਉਹਨਾਂ ਦਾ, ਦਿਲ ਲੱਗ ਰਿਹਾ?
ਬੰਜਾਰੇ ਹੁੰਦੇ ਆ ਨਾ, ਉਹਨਾਂ ਵਰਗੇ ਸੀਗੇ ਉਹ।
ਕੱਪੜੇ ਉਸੇ ਤਰ੍ਹਾਂ ਦੇ ਪਾਏ ਹੋਏ ਸੀਗੇ ਉਹਨਾਂ ਨੇ ਬੰਜਾਰੇ ਦੇ?
ਪਾਇਆ ਹੋਇਆ ਸੀਗਾ ਤੇ ਹੱਥ 'ਚ ਉਹ ਲੇਡੀ ਨੇ ਟੁੱਟੀ ਚੱਪਲ ਫੜੀ ਹੋਈ ਸੀਗੀ, ਕਿ ਜਿੱਦਾਂ ਕਿ ਖਿੱਚਤਾਨੀ ਜੀ ਆ ਟੁੱਟ ਗਈ ਹੋਏ ਜਾਂ ਕਿਆ ਹੋਇਆ, ਨਹੀਂ ਕੁਝ ਪਤਾ।
ਜਦੋਂ ਤੁਸੀਂ ਸੰਘਰਸ਼ ਕਰਿਆ ਤੇ ਕੋਈ ਰੋਲਾ ਰੋਲਾ ਵੀ ਪਾਇਆ, ਲੋਕ ਵੀ ਇਕੱਠੇ ਹੋਏ?
ਨਹੀਂ, ਇੱਥੇ ਸਿਰਫ ਦੀਦੀ ਸੀਗੇ, ਮੈਂ ਸੀਗੀ ਤੇ ਇੱਕ ਭਾਜੀ ਸੀਗੇ ਜੋ ਆਪਣੇ ਬੱਚੇ ਨੂੰ ਅਸੀਂ ਲੈ ਕੇ ਆਉਂਦੇ ਹਾਂ।
ਤੁਸੀਂ ਇਹ ਕੀ ਅਪੀਲ ਕਰਦੇ ਹੋ ਮਾਪਿਆਂ ਨੂੰ ਜੀ?
ਕਿ ਆਪਣੇ ਬੱਚਿਆਂ ਦਾ ਖੁਦ ਲੈਣ ਜਾਓ ਅਤੇ ਉਹਨਾਂ ਦਾ ਧਿਆਨ ਰੱਖੋ, ਕਿਸੇ 'ਤੇ ਭਰੋਸਾ ਨਾ ਕਰੋ ਬਸ।
ਸਾਡੇ ਨਾਲ ਉਹ ਭੈਣ ਵੀ ਨੇ ਜਿਹੜੇ ਉਹ ਬੱਚੇ ਨੂੰ ਜਦੋਂ ਬੱਚੇ ਨੂੰ ਡ੍ਰੌਪ ਕਰ ਰਹੇ ਸੀਗੇ ਤੇ ਉਹ ਵੀ ਉੱਥੇ ਖੜੇ ਸੀਗੇ। ਕੀ ਗੱਲ ਹੋਈ ਸੀਗੀ? ਤੁਸੀਂ ਮੌਕੇ ਤੇ ਸੀਗੇ ਜੀ, ਕਿਸ ਤਰ੍ਹਾਂ ਦਾ ਮਾਹੌਲ ਬਣਿਆ ਸੀਗਾ?
ਨਹੀਂ, ਮੈਂ ਤਾਂ ਗੁੜੀਆ ਮਤਲਬ ਕਿ ਮੇਰੇ ਕੋਲੇ ਖੜੀ ਸੀ, ਨਾਲ ਵਾਲੇ ਭਾਜੀ ਲੈ ਕੇ ਆਏ ਸੀ। ਮੈਂ ਥੋੜ੍ਹਾ ਲੇਟ ਪਹੁੰਚੀ ਸੀ ਉਸ 'ਤੇ ਉੱਥੇ, ਅਤੇ ਪਿੱਛੋਂ ਮੈਨੂੰ ਤਾਂ ਐਵੇਂ ਸੀ ਉਹਨਾਂ ਦੇ ਲੇਬਰ ਵਾਲੇ ਹੋਣੇ ਕਿਤੇ, ਅਤੇ ਮੈਂ ਉਹਦੀ ਵੇਟ 'ਤੇ ਸੀ। ਮੈਂ ਕਿਹਾ ਮੈਂ ਜੋਤ ਨੂੰ ਕਹਿੰਦੀ, ਮੰਮਾ ਚਲੋ ਚੱਲੀਏ, ਗੁੜੀਆ ਕਹਿੰਦੀ। ਮੈਂ ਕਿਹਾ ਨਹੀਂ, ਜੋਤ ਆਉਂਦਾ, ਉਹਨਾਂ ਦੀ ਲੇਬਰ ਵਾਲੇ ਲੈ ਕੇ ਆ ਰਹੇ ਨੇ। ਫਿਰ ਉਹ ਤਾਂ ਇਹ ਮੰਨਤ ਪਿੱਛੋਂ ਦੀ ਪਹੁੰਚੀ ਉਹਦੇ ਮੰਮਾ, ਫਿਰ ਇਹਨਾਂ ਨੇ ਉਹ ਕੀਤਾ, ਸਗੋਂ ਇਹਦਾ ਵੀ ਵਿਰੋਧ ਕੀਤਾ, ਕਿਉਂ ਖਿੱਚ ਰਹੇ ਹੋ ਬੱਚੇ ਨੂੰ? ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ। ਉਸ ਤੋਂ ਬਾਅਦ ਇਹਨਾਂ ਦੀ ਵੀ ਚਲੋ ਟੈਨਸ਼ਨ ਤਾਂ ਹੁੰਦੀ ਆ ਬੱਚੇ ਦੀ, ਹੈ ਨਾ, ਆਵਾਜ਼ ਬੰਦ ਹੋ ਗਈ ਜਾਂ ਜੋ ਵੀ ਆ। ਜੇ ਕੋਈ ਇਸ ਤਰ੍ਹਾਂ ਦਾ ਹੁੰਦਾ ਹੈ, ਅਚਨਚੇਤ ਹੀ ਰੌਲਾ ਪਾ ਦਿੰਦਾ। ਜੇ ਮੈਂ ਵੀ ਕਹਿੰਦੀ ਵੀ ਤੁਸੀਂ ਕੌਣ ਹੋ ਜਾਂ ਕੁਛ ਵੀ ਆ, ਉਦੋਂ ਟੈਨਸ਼ਨ 'ਚ। ਫਿਰ ਇਹਨੇ ਬਾਅਦ 'ਚ ਦੱਸਿਆ ਵੀ ਆਪਾਂ ਤਾਂ ਇਹਨਾਂ ਨੂੰ ਜਾਣਦੇ ਵੀ ਨਹੀਂ ਕੌਣ ਨੇ। ਉਹ ਤਾਂ ਚਲੋ ਬਚਾਅ ਰਹਿ ਗਿਆ। ਤਾਂ ਅੱਗੇ ਵਾਸਤੇ ਮਾਪਿਆਂ ਨੂੰ ਜਾਂ ਕਿਸੇ ਨੂੰ ਵੀ, ਸਭ ਨੂੰ ਇਹੀ ਅਪੀਲ ਆ ਵੀ ਆਪਣੇ ਬੱਚਿਆਂ ਨੂੰ ਆਪ ਧਿਆਨ ਰੱਖੋ ਜਾਂ।
ਤੁਸੀਂ ਮੋਟਰਸਾਈਕਲ ਦਾ ਨੰਬਰ ਵੀ ਪੜਿਆ, ਕਿਹੜਾ ਮੋਟਰਸਾਈਕਲ, ਕੁਝ ਪਛਾਣ ਹੈ ਜੀ?
ਨਹੀਂ, ਕੁਛ ਨਹੀਂ, ਕੁਛ ਨਹੀਂ ਸੀ ਜੀ, ਬਸ ਉਹ ਤਾਂ ਕੋਈ ਇੰਨਾ ਤਾਂ ਦਿਮਾਗ ਨੇ ਕੰਮ ਹੀ ਨਹੀਂ ਕੀਤਾ।
ਤੇ ਜ਼ਰੂਰ ਤੁਸੀਂ ਇਹ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਅਤੇ ਜਦੋਂ ਪੁਲਿਸ ਨੂੰ ਵੀ ਅਪੀਲ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਜਲਦ ਤੋਂ ਜਲਦ ਆਰੋਪੀ ਨੂੰ ਗ੍ਰਿਫਤਾਰ ਕੀਤਾ ਜਾਵੇ, ਜਿਸ ਨੇ ਵੀ ਇਹਨਾਂ ਦਾ ਬੱਚਾ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਹ ਇੱਕ ਵੱਡਾ ਮਾਮਲਾ ਹੈ ਅਤੇ ਕੱਲ ਕਿਸੇ ਹੋਰ ਪਰਿਵਾਰ ਦੇ ਨਾਲ ਵੀ ਅਜਿਹਾ ਕੁਝ ਹੋ ਸਕਦਾ ਹੈ।